ਯਾਦ ਰੱਖੋ, ਇੱਕ ਇਬਾਦਤ ਕਰਨ ਵਾਲੇ ਸ਼ਹਾਦਤ ਦਾ ਰਸਤਾ ਚਾਹੁੰਦੇ ਨੇ। ਭਗਤੀ ਵਿੱਚੋਂ ਸ਼ਕਤੀ ਪੈਦਾ ਹੁੰਦੀ ਹੈ। ਧੰਨ ਧੰਨ ਬਾਬਾ ਜੋਗੀ ਪੀਰ ਜੀ ਕੱਲੀ ਮਾਲਾ ਨਹੀਂ ਸੀ ਫੇਰਦੇ। ਧਿਆਨ ਦਿਓ, ਗੱਲ ਕੱਲੀ ਕੱਲੀ ਮੈਂ ਤੁਹਾਡੇ ਨਾਲ ਸਾਂਝ ਕਰਕੇ ਜਾਣੀ ਹੈ, ਇੱਕ ਘੰਟਾ ਸਮਾਂ ਬਾਕੀ ਰਹਿ ਗਿਆ। ਅੱਜ ਸਮਾਂ ਚੱਲਿਆ, ਮੁਗਲ ਪਠਾਣਾ ਤੇ ਭੱਟੀਆਂ ਨੇ ਆਣ ਕੇ ਚਾਹਲ ਪਰਿਵਾਰ ਇਸ ਜਿਹੜੇ ਰਿਆਸਤ ਦੇ ਮਾਲਕ ਸਨ ਹੱਲਾ ਬੋਲ ਦਿੱਤਾ, ਧਾਵਾ। ਹੁਣ ਨਿਹੱਥੇ ਦੇ ਉੱਤੇ ਆਣ ਕੇ ਕਿ ਹਮਲਾ ਬੋਲਦੇ ਰਸਤੇ ਵਿੱਚ ਜਾਂਦਿਆਂ ਤੇ ਸਾਨੂੰ ਕੀ ਪਤਾ। ਇਹਨਾਂ ਨੇ ਮਤਾ ਪਕਾ ਕੇ ਧਾਵਾ ਬੋਲ ਦਿੱਤਾ, ਇੱਥੇ ਖੂਨ ਦੀਆਂ ਨਦੀਆਂ ਵਹਿ ਤੁਰੀਆਂ। ਬਹੁਤ ਥੋੜੇ ਮੁੱਠੀ ਭਰ ਲੜ ਪਾਏ, ਬਾਕੀ ਸਾਰੇ ਕਿਰਪਾਨ ਦੀ ਭੇਟ ਹੋ ਗਿਆ। ਇਹ ਚਾਹਲਾਂ ਨੂੰ ਇਸ ਇਲਾਕੇ ਵਿੱਚੋਂ ਉਜਾੜ ਦਿੱਤਾ ਗਿਆ। ਕੁਝ ਪਰਿਵਾਰ ਇੱਥੇ ਬਚੇ ਤੇ ਚਾਹਲਾਂ ਨੇ ਇੱਕ ਮੀਟਿੰਗ ਇਕੱਠੀ ਕੀਤੀ, ਸੱਥ ਵਿੱਚ ਪਰੇ ਬੁਲਾਈ। ਕਹਿਣ ਲੱਗੇ, ਜੇਕਰ ਇਸ ਰਿਆਸਤ ਵਿੱਚ ਰਹਿਣਾ ਤੇ ਤੁਹਾਨੂੰ ਟੈਕਸ ਭਰਨਾ ਪਵੇਗਾ, ਸਾਡੀ ਅਧੀਨਗੀ ਵਿੱਚ ਜ਼ਿੰਦਗੀ ਗੁਜ਼ਾਰਨੀ ਪਵੇਗੀ। ਯਾਦ ਰੱਖੋ, ਗੁਲਾਮ ਦੀ ਜ਼ਿੰਦਗੀ ਨਾਲ ਮਰ ਜਾਣਾ ਬਿਹਤਰ ਹੁੰਦਾ। ਪ੍ਰਿੰਸੀਪਲ ਸੁਖਬੀਰ ਸਿੰਘ ਜੀ ਆਖਦੇ ਨੇ, ਜਿਹੜੇ ਗੁਲਾਮੀ ਨੂੰ ਪ੍ਰਵਾਨ ਕਰ ਲੈਂਦੇ ਨੇ ਰੱਬ ਵੀ ਉਹਨਾਂ ਨੂੰ ਮਾਫ ਨਹੀਂ ਕਰੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਮਾਂ ਚੱਲਿਆ, ਅੱਜ ਕੁਦਰਤ ਨੇ ਇਸ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਜਿਹੜਾ ਰਾਜਾ ਵਿਜੇਪਾਲ, ਜਿਨ੍ਹਾਂ ਦਾ ਪਰੀ ਦੇ ਨਾਲ ਵਿਆਹ ਹੋਇਆ ਸੀ, ਕਾਰਜ ਰਚੇ ਸਾਨੂੰ। ਅੱਜ ਆਪਾਂ ਨੂੰ ਦਾ ਸਾਲਾਨਾ ਜੋੜ ਮੇਲਾ ਚੇਤ ਵਿੱਚ ਮਨਾਉਂਦੇ ਆ। ਚੇਤ ਦੀ ਜਿਹੜਾ ਚੌਥਾ ਨਰਾਤਾ ਹੁੰਦਾ, ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਤੇ ਅੱਜ ਚੌਥਾ ਨਰਾਤਾ ਆਰੰਭਤਾ ਹੋਈ, ਤੇਰ੍ਹਵੀਂ ਸਦੀ ਦਾ ਇਤਿਹਾਸ ਮੈਂ ਤੁਹਾਡੇ ਨਾਲ ਕਹਿਣ ਵਾਸਤੇ ਹਾਜ਼ਰ ਹੋਇਆ। ਤੇ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ, ਇਹਨਾਂ ਦਾ ਘਰ ਵਿੱਚ ਪ੍ਰਕਾਸ਼ ਹੋਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੰਮਿਆ ਪੂਤ ਭਗਤ ਗੋਬਿੰਦ ਕਾ ਮਾਥੇ ਲਿਖਿਆ ਆਇਆ ਧੁਰ ਕਾ। ਜਦੋਂ ਜ਼ੁਲਮ ਤੇ ਅਤਿਆਚਾਰਾਂ ਦੀ ਦਾਸਤਾਨ ਵੱਧ ਜਾਏ, ਉਹਨਾਂ ਜ਼ੁਲਮਾਂ ਦਾ ਟਾਕਰਾ ਕਰਨ ਵਾਸਤੇ, ਉਹਨਾਂ ਦੇ ਨਾਲ ਟਕਰਾਉਣ ਵਾਸਤੇ ਕੁਦਰਤ ਕੋਈ ਨਾ ਕੋਈ ਮੈਂ ਨਾਟ ਹਸਤੀ ਇਸ ਦੁਨੀਆ ਤੇ ਆਪ ਘੱਲ ਦਿੰਦੀ ਆ, ਜਾਂ ਖੁਦ ਕਈ ਵਾਰੀ ਰੱਬ ਨੂੰ ਵੀ ਆਉਣਾ ਪਿਆ, ਜੋਤ ਰੂਪ ਆਪ ਗੁਰੂ ਨਾਨਕ ਕਹਾਏ। ਤੇ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਕੀ ਆਖਿਆ ਸੀ? ਜੇ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਵਤ ਮਾਰਗ ਪੈਰ ਧਰੀਜੈ ਸਰ ਦੀਜੈ ਕਾਣ ਨਾ ਕੀਜੈ। ਅੱਜ ਉਹ ਤਾਕਤ, ਉਹ ਰੂਹ ਇਹ ਦੁਨੀਆ ਤੇ ਆਈ, ਘਰ ਵਿੱਚ ਪ੍ਰਕਾਸ਼ ਹੋਇਆ ਤੇ ਬਾਬਾ ਜੋਗੀ ਪੀਰ ਜੀ ਥੋੜਾ ਜਿਹਾ ਵੱਡੇ ਹੋਏ, ਚਾਰ ਫਿਰ ਵਧਾਈਆਂ ਮਿਲੀਆਂ। ਇਹ ਹਾਕਮ ਘੋੜਿਆਂ ਤੇ ਆਉਂਦੇ ਤੇ ਟੈਕਸ ਤੇ ਕਰ ਲੈ ਕੇ ਵਾਪਸ ਮੁੜ ਜਾਂਦੇ। ਆਖਿਆ, ਪਿਤਾ ਜੀ ਇਹ ਕੌਣ ਨੇ ਆ ਜਿਹੜੇ ਘੋੜਿਆਂ ਤੇ ਜੁਰਮਾਨੇ ਬਣ ਕੇ ਆਉਂਦੇ ਨੇ ਤੇ ਸਾਡੇ ਖਜ਼ਾਨੇ ਵਿੱਚੋਂ ਮਾਇਆ ਲੁੱਟ ਕੇ ਲੈ ਜਾਂਦੇ ਨੇ? ਆਖਿਆ, ਪੁੱਤਰਾ ਕੁਝ ਸਮੇਂ ਦੀ ਪਹਿਲਾਂ ਗੱਲ ਆ, ਤੇਰਾ ਸਾਡੇ ਜਨਮ ਨਹੀਂ ਸੀ ਹੋਇਆ, ਜਦੋਂ ਕਦੇ ਮੁਗਲਾਂ ਤੇ ਭੱਟੀਆਂ ਤੇ ਪਠਾਣਾਂ ਨੇ ਇਸ ਰਿਆਸਤ ਉੱਪਰ ਹਮਲਾ ਬੋਲ ਦਿੱਤਾ ਸੀ।
ਅਸੀਂ ਬਹੁਤਾ ਲੜ ਨਾ ਪਾਏ, ਸਾਡੇ ਵੱਡੇ ਵਡੇਰੇ ਗੁਲਾਮ ਹੋ ਗਏ ਇਹਨਾਂ ਦੇ, ਤੇ ਟੈਕਸ ਦੇ ਉੱਪਰ ਸਾਡੇ ਕੋਲ ਇਲਾਕਾ ਕਰ ਭਰ ਕੇ ਅਸੀਂ ਇੱਥੇ ਜ਼ਿੰਦਗੀ ਆਪਣੀ ਨਿਰਵਾਹ ਕਰਦੇ ਹਾਂ। ਤੇ ਉਸ ਵਕਤ ਜਬੇ ਬਣ ਲੱਗੇ ਤਬੇ ਰੋਸ ਜਾਗਿਓ, ਜਿਉਂ ਜਿਉਂ ਬਾਬਾ ਰਾਮ ਜੋਗੀ ਪੀਰ ਦੀ ਕਿਤੇ ਮਾਲਾ ਫਿਰਦੇ ਤੇ ਕਿਤੇ ਇੱਕ ਮਨੇ ਸ਼ਾਸਤਰ ਤੇਗ ਦੇ ਧਨੀ ਬਣ ਗਏ। ਅੱਜ ਚੂੰ ਕਰ ਰਜਾਮਾ ਹੀਰ ਤੇ ਦਰ ਗੁਜਾਸਤ ਹਲਾਲ ਅਸਤ ਬੁਰਦਨ ਬਾਦ ਸ਼ਮਸ਼ੀਰ ਦਸਤ, ਉਹ ਸਰਕਦਾ ਹੋਇਆ ਹੱਥ ਤੇਗ ਦੇ ਮੁੱਠੇ ਤੇ ਚਲੇ ਗਿਆ। ਨੇਤਰਾਂ ਵਿੱਚ ਖੂਨ ਉਤਰਿਆ, ਚਿਹਰੇ ਤੇ ਜਲਾਲ ਹੈ। ਤੇ ਅੱਜ ਨਿਗਾਹ ਭਰ ਕੇ ਇਸ ਸਹਿਕਦੀ ਹੋਈ ਲੁਕਾਈ ਨੂੰ ਆਪਣੇ ਖਾਨਦਾਨ ਪਰਿਵਾਰਾਂ ਨੂੰ ਤੱਕਿਆ, ਜਿਹੜੇ ਮੁਰਦਾ ਹੋ ਚੁੱਕੇ ਸਨ, ਤੇ ਧੂ ਕੇ ਸ਼ਮਸ਼ੀਰ ਦੇ ਵਿੱਚੋਂ ਆਪਣੀ ਚੰਡੀ, ਆਪਣੇ ਮੁਖਾਰ ਦੇ ਵਿੱਚੋਂ ਚਾਰ ਬਚਨ ਇਉਂ ਆਖਦੇ ਨੇ।
ਹੋ ਹੋ ਬਾਲ ਅਨੋਖਾ ਜਨਮਿਆ ਘਰ ਰਾਜਾ ਜੋਗੀ ਹੋ। ਹੋ ਬਾਲ ਅਨੋਖਾ ਜਨਮਿਆ ਘਰ ਰਾਜਾ ਜੋਗੀ ਹੋ।
ਓ ਡੁੱਲਿਆ ਖੂਨ ਧਰਤ ਤੇ ਅੱਤ ਜ਼ੁਲਮ ਦੀ ਹੋ ਗਈ। ਹੋ ਓ ਡੁੱਲਿਆ ਖੂਨ ਧਰਤ ਤੇ ਅੱਤ ਜ਼ੁਲਮ ਦੀ ਹੋ ਗਈ। ਓ ਡੁੱਲਿਆ ਖੂਨ ਧਰਤ ਤੇ ਅੱਤ ਜ਼ੁਲਮ ਦੀ ਹੋ ਗਈ ਹੋ।
ਉਹ ਰਾਹ ਆਜ਼ਾਦੀ ਖੁੱਲਣਾ ਹੋ, ਉਹ ਕੱਲ ਬੂਹਾ ਢੋ ਗਈ ਓ ਹੋ ਹੋ। ਉਹ ਰਾਹ ਆਜ਼ਾਦੀ ਖੁੱਲਣਾ ਕੱਲ ਬੂਹਾ ਢੋ ਗਈ, ਹਰ ਰਾਹ ਆਜ਼ਾਦੀ ਖੁੱਲਣਾ ਕੱਲ ਬੂਹਾ ਢੋ ਗਈ ਹੋ।
ਕਹਿੰਦਾ ਸੀਨੇ ਭਾਂਬੜ ਮੱਚਦੇ ਮੱਚਦੇ, ਓ ਸੀਨੇ ਭਾਂਬੜ ਮੱਚਦੇ, ਛਾਤੀ ਤਾਣ ਖਲੋ ਗਈ। ਓ ਸੀਨੇ ਭਾਂਬੜ ਮੱਚਦੇ, ਛਾਤੀ ਤਾਣ ਖਲੋ ਗਈ। ਓ ਸੀਨੇ ਭਾਂਬੜ ਮੱਚਦੇ, ਛਾਤੀ ਤਾਣ ਖਲੋ ਗਈ ਹੋ।
ਉਹ ਵੈਰ ਅੱਤ ਤੇ ਜ਼ੁਲਮ ਦਾ ਹੋ ਕੱਲ ਕਿਸਮਤ ਸੌ ਗਈ ਓ।
ਹਾਂ, ਵੈਰ ਤੇ ਜ਼ੁਲਮ ਦਾ ਕੱਲ ਕਿਸਮਤ ਸੌ ਗਈ। ਉਹ ਵੈਰ ਤੇ ਜ਼ੁਲਮ ਦਾ ਕੱਲ ਕਿਸਮਤ ਸੌ ਗਈ ਹੋ।
ਬਾਜਵੇ ਰਹਿਣਾ ਅਮਰ ਹੈ, ਸੱਚੀ ਗੱਲ ਹੋ ਗਈ ਓ। ਉਹ ਬਾਜਵੇ ਰਹਿਣਾ ਅਮਰ ਹੈ, ਗੱਲ ਸੱਚੀ ਹੋ ਗਈ। ਉਹ ਬਾਜਵੇ ਰਹਿਣਾ ਅਮਰ ਹੈ, ਗੱਲ ਸੱਚੀ ਹੋ ਗਈ,
ਗੱਲ ਸੱਚੀ ਹੋ ਗਈ, ਗੱਲ ਸੱਚੀ ਹੋ ਗਈ ਹੋ ਹੋ ਹੋ।